ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਅਧੀਨ ਆਪਾਂ ਟੈਕਸਟ ਬੁੱਕ ਦੇ ਸਵਾਲ ਸ਼ੁਰੂ ਕੀਤੇ ਸੀਗੇ ਤੇ ਬੇਟਾ ਆਪਾਂ ਦੋ ਦਸ਼ਮਲਵ ਛੇ ਦਾ ਤਿੰਨ ਅੱਠ ਅੱਠ ਨੰਬਰ ਸਵਾਲ ਤੇ ਆ ਗਏ। ਕਹਿੰਦਾ ਤਿੰਨ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਨੂੰ ਪਚਾਨਵੇਂ ਨਾਲ ਗੁਣਾ ਕਰੋ। ਤਿੰਨ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ, ਬੇਟਾ ਤਿੰਨ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਕਿਹੜੀ ਹੁੰਦੀ ਹੈ? ਤਿੰਨ ਨਾਏ, ਤਿੰਨ ਨਾਏ ਗੁਣਾ ਪਚਾਨਵੇਂ। ਇੱਥੇ ਬੇਟਾ ਉਸੇ ਤਰ੍ਹਾਂ ਹੀ ਗੁਣਾ ਕਰ ਦੇਣੀ ਆਪਾਂ। ਪੰਜੂ ਨਾਮ ਪੰਤਾਲੀ, ਚਾਰ ਹਾਸਲ, ਪੰਜੂ ਨਾਮ ਪੰਤਾਲੀ ਤੇ ਚਾਰ ਉਣੰਜਾ, ਚਾਰ ਹਾਸਲ ਆ ਗਏ, ਪੰਜੂ ਨਾਮ ਪੰਤਾਲੀ ਤੇ ਚਾਰ ਉਣੰਜਾ, ਇੱਥੇ ਕ੍ਰਾਸ ਲਾਤਾ। ਫਿਰ ਨੌ ਨਾਮ ਇਕਿਆਸੀ, ਅੱਠ ਹਾਸਲ ਆ ਗਏ, ਨੌ ਨਾਮ ਇਕਿਆਸੀ ਤੇ ਅੱਠ ਉਣਾਨਵੇਂ, ਅੱਠ ਫੇਰ ਹਾਸਲ ਆ ਗਏ, ਫਿਰ ਨੌ ਨਾਮ ਇਕਿਆਸੀ ਤੇ ਅੱਠ ਉਣਾਨਵੇਂ। ਤਾਂ ਬੇਟਾ ਇਹਨਾਂ ਨੂੰ ਪੰਜ ਦੇ ਪੰਜ, ਨੌ ਤੇ ਇੱਕ ਦਸ, ਨੌ ਨੌ ਅਠਾਰਾਂ ਤੇ ਇੱਕ ਉੱਨੀ, ਨੌ ਚਾਰ ਤੇਰਾਂ ਤੇ ਇੱਕ ਚੌਦਾਂ, ਅੱਠ ਤੇ ਇੱਕ ਨੌ। ਤਾਂ ਇਹ ਆ ਗਿਆ ਬੇਟਾ ਚੁਰਾਨਵੇਂ ਹਜ਼ਾਰ ਨੌ ਸੌ ਪੰਜ। ਤੇ ਹੁਣ ਬੇਟਾ ਆਪਾਂ ਨੌਵਾਂ ਸਵਾਲ ਆ ਜਿਹੜਾ ਇਹਦਾ ਇਹਦਾ ਇਹ ਅੱਠ ਨੰਬਰ ਸਵਾਲ ਸੀਗਾ ਬੇਟਾ ਇਹਦਾ, ਤੇ ਨੌਵਾਂ ਸਵਾਲ ਹੈਗਾ ਚੌਵੀ ਘੰਟਿਆਂ ਵਿੱਚ ਕਿੰਨੇ ਸਕਿੰਟ ਹੁੰਦੇ ਹਨ? ਤਾਂ ਬੇਟਾ ਸਾਨੂੰ ਇਹਦੇ ਵਿੱਚ ਘੰਟੇ ਸਕਿੰਟ, ਘੰਟੇ ਸਕਿੰਟ ਉਸੇ ਤਰ੍ਹਾਂ ਹੀ ਆਪਾਂ ਲਿਖ ਲੈਣਾ ਬੇਟਾ। ਬੇਟਾ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਇੱਕ ਮਿੰਟ 'ਚ ਸੱਠ ਸੈਕਿੰਡ ਹੁੰਦੇ ਆ ਤੇ ਇੱਕ ਘੰਟੇ 'ਚ ਛੱਤੀ ਸੌ ਸੈਕਿੰਡ ਹੁੰਦੇ ਆ, ਠੀਕ ਹੈ। ਇਹ ਤੋਂ ਤੁਹਾਨੂੰ ਨੌਲੇਜ ਚਾਹੀਦੀ ਹੈ। ਇੱਕ ਘੰਟੇ 'ਚ ਕਿੰਨੇ ਸਕਿੰਟ ਹੁੰਦੇ ਆ? ਛੱਤੀ ਸੌ, ਤੇ ਚੌਵੀ ਘੰਟਿਆਂ ਦੇ ਵਿੱਚ ਐਕਸ ਸਕਿੰਟ। ਤਾਂ ਇਹਦੇ ਵਿੱਚ ਵੀ ਬੇਟਾ ਪਹਿਲਾ ਇਹ ਤੁਹਾਡਾ ਹੈਗਾ ਸੀਗਾ ਨੌ ਨੰਬਰ ਸਵਾਲ ਚੱਲਦਾ ਪਿਆ, ਪਹਿਲਾ ਗੁਣਾ ਚੌਥਾ, ਦੂਜਾ ਗੁਣਾ ਤੀਜਾ। ਤਾਂ ਇਹ ਬੇਟਾ ਇੱਕ ਐਕਸ ਬਰਾਬਰ ਛੱਤੀ ਸੌ ਗੁਣਾ ਚੌਵੀ, ਤਾਂ x ਬਰਾਬਰ ਬੇਟਾ ਇਹ ਚੌਵੀ ਦਾ ਪਹਾੜਾ ਤੁਹਾਨੂੰ ਕਿਹਾ ਸੀ ਬੇਟਾ, ਨਵੋਦਿਆ ਦੀ ਤਿਆਰੀ ਵਾਲੇ ਬੱਚਿਆਂ ਨੂੰ ਪੱਚੀ ਤੱਕ ਪਹਾੜੇ ਆਉਣੇ ਚਾਹੀਦੇ। ਆਪਾਂ ਚੌਵੀ ਨਾਲ ਸਿੱਧੀ ਗੁਣਾ ਕਰਦੇ ਹਾਂ। ਚੌਵੀ ਜ਼ੀਰੋ ਜ਼ੀਰੋ ਚੌਵੀ ਜ਼ੀਰੋ ਜ਼ੀਰੋ, ਚੌਵੀ ਛੀਕਾ ਇੱਕ ਸੌ ਚੁਤਾਲੀ, ਇੱਕ ਸੌ ਚੁਤਾਲੀ ਦਾ ਆ ਗਿਆ ਚੌਕਾ ਤੇ ਚੌਦਾਂ ਹਾਸਲ ਬਣ ਗਏ। ਚੌਵੀ ਤਿਆਂ ਬਹੱਤਰ ਤੇ ਬਹੱਤਰ ਤੇ ਚੌਦਾਂ ਛਿਆਸੀ। ਤਾਂ ਇਹ ਆ ਗਿਆ ਬੇਟਾ ਛਿਆਸੀ ਹਜ਼ਾਰ ਚਾਰ ਸੌ ਸਕਿੰਟ ਹੁੰਦੇ ਆ ਚੌਵੀ ਘੰਟਿਆਂ ਦੇ ਵਿੱਚ। ਇਹ ਐਜ਼ ਏ ਰਾਈਟ ਆਨਸਰ ਉੱਤਰ ਆ ਗਿਆ। ਇਹਦੇ ਨਾਲ ਹੀ ਬੇਟਾ ਇਹ ਐਕਸਰਸਾਈਜ਼ ਸਾਡੀ ਕੰਪਲੀਟ ਹੋ ਗਈ। ਅਗਲੀ ਐਕਸਰਸਾਈਜ਼ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।